ਲਾਲਚੀ ਰਾਜੇ ਦੀ ਕਹਾਣੀ। ਇੱਕ ਵਾਰ ਦੀ ਗੱਲ ਹੈ, ਇੱਕ ਰਾਜਾ ਵੱਡੇ ਮਹਿਲ ਵਿੱਚ ਰਹਿੰਦਾ ਸੀ। ਉਹ ਬਹੁਤ ਲਾਲਚੀ ਸੀ। ਉਸ ਕੋਲ ਬਹੁਤ ਸਾਰਾ ਪੈਸਾ ਹੋਣ ਦੇ ਬਾਵਜੂਦ ਵੀ ਖੁਸ਼ ਨਹੀਂ ਰਹਿੰਦਾ ਸੀ। ਇੱਕ ਦਿਨ ਇੱਕ ਬਜ਼ੁਰਗ ਰਾਜੇ ਦੇ ਮਹਿਲ ਵਿੱਚ ਆਇਆ। ਉਸਨੇ ਰਾਜੇ ਨੂੰ ਇੱਕ ਅਨੋਖਾ ਹੀਰਾ ਦਿਖਾਇਆ ਅਤੇ ਕਹਿੰਦਾ ਕਿ ਤੁਸੀਂ ਜੋ ਵੀ ਮੰਗੋਗੇ, ਉਹ ਤੁਹਾਨੂੰ ਇਸ ਹੀਰੇ ਕੋਲੋਂ ਮਿਲੇਗਾ। ਪਰ ਉਸਨੇ ਰਾਜੇ ਨੂੰ ਚੇਤਾਵਨੀ ਦਿੱਤੀ ਕਿ ਹਰ ਇੱਛਾ ਦੀ ਕੀਮਤ ਹੋਵੇਗੀ ਅਤੇ ਰਾਜਾ ਬਹੁਤ ਖੁਸ਼ ਹੋ ਜਾਂਦਾ ਹੈ ਅਤੇ ਹੀਰਾ ਆਪਣੇ ਕੋਲ ਰੱਖ ਲੈਂਦਾ ਹੈ ਅਤੇ ਉਹ ਬਹੁਤ ਸਾਰੇ ਸੋਨੇ ਦੇ ਸਿੱਕੇ ਪ੍ਰਾਪਤ ਕਰਨ ਦੀ ਆਪਣੀ ਪਹਿਲੀ ਇੱਛਾ ਪੁੱਛਦਾ ਹੈ ਅਤੇ ਅਚਾਨਕ ਉਸ ਦਾ ਕਮਰਾ ਸੋਨੇ ਦੇ ਸਿੱਕਿਆਂ ਨਾਲ ਭਰ ਜਾਂਦਾ ਹੈ। ਪਰ ਰਾਜਾ ਇੰਨੇ ਨਾਲ ਵੀ ਖੁਸ਼ ਨਹੀਂ ਹੋਇਆ। ਰਾਜੇ ਨੂੰ ਹੋਰ ਸੋਨੇ ਦੀ ਲੋੜ ਹੈ। ਉਹ ਹੋਰ ਇੱਛਾ ਮੰਗਦਾ ਹੈ ਕਿ ਉਸ ਨੂੰ ਗਹਿਣੇ, ਜ਼ਮੀਨ ਅਤੇ ਖਜ਼ਾਨੇ ਚਾਹੀਦੇ ਹਨ ਅਤੇ ਉਸ ਨੂੰ ਇਹ ਸਭ ਮਿਲਦਾ ਵੀ ਹੈ। ਅਤੇ ਜਿਵੇਂ-ਜਿਵੇਂ ਰਾਜੇ ਦਾ ਲਾਲਚ ਵੱਧਦਾ ਜਾ ਰਿਹਾ ਸੀ, ਰਾਜੇ ਦੇ ਰਾਜ੍ਯ ਦੇ ਲੋਕਾਂ ਨੂੰ ਦੁੱਖ ਝੱਲਣੇ ਪੈ ਰਹੇ ਸਨ। ਉਹ ਸਾਰੇ ਗਰੀਬ ਹੋ ਗਏ ਸਨ। ਉਹਨਾਂ ਦੇ ਜ਼ਮੀਨ ਬੰਜਰ ਹੋ ਗਈ, ਕਿਉਂਕਿ ਉਸ ਦੇ ਰਾਜ ਦੇ ਲੋਕਾਂ ਨੂੰ ਹੀਰੇ ਤੋਂ ਬਣਾਈਆਂ ਇੱਛਾਵਾਂ ਦੀ ਕੀਮਤ ਚੁਕਾਣੀ ਪੈ ਰਹੀ ਸੀ। ਲੋਕ ਰਾਜੇ ਨੂੰ ਰੋਕਣ ਲਈ ਤਰਲੇ ਕਰਦੇ ਰਹੇ, ਪਰ ਰਾਜੇ ਨੂੰ ਉਹਨਾਂ ਦੀ ਇੱਕ ਨਾ ਸੁਣੀ। ਇੱਕ ਰਾਤ ਜਦੋਂ ਰਾਜਾ ਸੌਂ ਰਿਹਾ ਹੁੰਦਾ ਹੈ, ਉਸ ਦਾ ਪਿਤਾ ਉਸ ਦੇ ਸੁਪਨੇ ਵਿੱਚ ਆਉਂਦਾ ਹੈ ਅਤੇ ਕਹਿੰਦਾ ਹੈ ਕਿ ਇਹ ਲਾਲਚ ਤੁਹਾਡੀ ਹਰ ਚੀਜ਼ ਨੂੰ ਤਬਾਹ ਕਰ ਦੇਵੇਗਾ। ਰਾਜਾ ਜਾਗਦਾ ਹੈ ਅਤੇ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ। ਰਾਜੇ ਨੇ ਸਾਰਿਆਂ ਲੋਕਾਂ ਨੂੰ ਬੁਲਾਇਆ ਅਤੇ ਆਪਣੇ ਆਪ ਨੂੰ ਬਦਲਣ ਦਾ ਵਾਅਦਾ ਕੀਤਾ। ਉਸ ਨੇ ਆਪਣੀ ਦੌਲਤ ਦੀ ਵਰਤੋਂ ਲੋਕਾਂ ਦੀ ਹੈਲਪ ਕਰਨੀ ਅਤੇ ਰਾਜ ਨੂੰ ਸੁਧਾਰਨ ਲਈ ਕੀਤੀ ਅਤੇ ਰਾਜ ਮਹਿਲ ਫਿਰ ਤੋਂ ਖੁਸ਼ਹਾਲ ਹੋ ਗਿਆ। ਤਾਂ ਉਸ ਦਿਨ ਰਾਜੇ ਨੂੰ ਪਤਾ ਲੱਗਾ ਕਿ ਲਾਲਚੀ ਹੋਣ ਨਾਲ ਦੁੱਖ ਆਉਂਦਾ ਹੈ, ਪਰ ਦਿਆਲੂ ਹੋਣਾ ਅਤੇ ਦੂਜਿਆਂ ਦੀ ਹੈਲਪ ਕਰਨ ਨਾਲ ਹਰ ਕਿਸੇ ਨੂੰ ਖੁਸ਼ੀ ਮਿਲਦੀ ਹੈ। ਵੀਡੀਓ ਨੂੰ ਸੁਣਨ ਵਾਸਤੇ ਧੰਨਵਾਦ।